2 ਸਤੰਬਰ ਸ਼ਾਮ ਦੇ 6 ਵਜੇ ਵੀ ਹੈਗੇ, ਕਸੱਲਿਆ ਡੈਮ ਦੇ ਫਲੱਡ ਗੇਟ ਖੋਲ੍ਹਤੇ ਅੱਜ। ਅੱਜ ਹੁਣ 6 ਵਜੇ ਸ਼ਾਮ ਨੂੰ ਕਸੱਲਿਆ ਡੈਮ ਦੇ ਫਲੱਡ ਗੇਟ ਖੋਲ੍ਹਤੇ। ਹਜੇ ਤਾਂ ਸਟਾਰਟਿੰਗ ਹੀ ਆ, ਥੋੜੇ ਜਿਹੇ ਖੋਲੇ ਹੈਗੇ। ਸਾਰਾ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਖੋਲੇ ਆ ਇਹ, ਉਸ ਤੋਂ ਬਾਅਦ ਕਿੰਨਾ ਇਹਦੇ ਨਾਲ ਘੱਗਰ ਦੇ ਵਿੱਚ ਪਾਣੀ ਵਧਣਾ ਹੈਗਾ, ਅੱਗੇ ਇਹਦੇ ਕੀ ਹਾਲਾਤ ਨੇ। ਚੰਡੀਗੜ੍ਹ ਤੋਂ ਲੈ ਕੇ ਰਤੀਏ ਤੱਕ ਸਾਰੀ ਰਿਪੋਰਟ ਆ ਗਈ, 2 ਸਤੰਬਰ ਸ਼ਾਮ ਦੀ ਸਾਰੀ ਰਿਪੋਰਟ ਆ ਗਈ। ਧਿਆਨ ਨਾਲ ਸੁਣਿਓ ਵੀਡੀਓ। ਅੱਜ ਮੌਸਮ ਵਿਭਾਗ ਦੀ ਚੇਤਾਵਨੀ ਆ, ਚੰਡੀਗੜ੍ਹ, ਮੋਹਾਲੀ ਤੇ ਸਾਰੇ ਸ਼ਿਵਾਲਿਕ ਦੀਆਂ ਪਹਾੜੀਆਂ ਹਿਮਾਚਲ ਦੇ ਵਿੱਚ ਸਾਰੇ ਕਿਤੇ ਮੌਸਮ ਵਿਭਾਗ ਦੀ ਚੇਤਾਵਨੀ ਸੀ ਭਾਰੀ ਬਾਰਿਸ਼ ਦੀ ਰਾਤ ਨੂੰ ਅੱਜ। ਉਹਦਾ ਕਰਕੇ ਇਹਨਾਂ ਨੇ ਫਲੱਡ ਗੇਟ ਖੋਲੇ ਹੈਗੇ ਤੇ ਕਸ਼ੱਲਿਆ ਡੈਮ ਦਾ ਪਾਣੀ ਦਾ ਪੱਧਰ ਘੱਟ ਕਰਨ ਵਾਸਤੇ। ਵੈਸੇ ਇਹਦੇ ਵਿੱਚ ਪਾਣੀ ਪਹਿਲਾਂ ਹੀ ਘੱਟ ਸੀਗਾ, ਸਿਰਫ ਚੇਤਾਵਨੀ ਕਰਕੇ ਹੀ ਘੱਟ ਕਰਿਆਗਾ। ਆਜੋ ਦੇਖਦੇ ਹਾਂ ਆਪਾਂ ਘੱਗਰ ਦੇ ਵਿੱਚ ਇਹਦੇ ਨਾਲ ਕਿੰਨਾ ਪਾਣੀ ਵਧਿਆਗਾ। ਹੁਣ ਖੜਾ ਮੈਂ ਮੁਬਾਰਕਪੁਰ ਤੇ ਜੀਰਕਪੁਰ ਦੇ ਵਿਚਾਲੇ, ਇਹ ਦੋਨਾਂ ਪੁਲਾਂ ਦੇ ਵਿਚਾਲੇ ਖੜਾ ਮੈਂ। ਇੱਥੇ ਅੱਜ ਕਿਉਂ ਆਇਆਗਾ? ਇੱਥੇ ਘੱਗਰ ਦਾ ਪਾਣੀ ਸਭ ਤੋਂ ਵੱਧ ਇਫੈਕਟ ਕਰਦਾਗਾ, ਜਿਹੜੀ ਰੋਡ ਆ ਇਹਨੂੰ ਤੋੜਦਾਗਾ, ਇਸ ਰੋਡ ਨੂੰ ਟੱਕਰ ਮਾਰਦਾਗਾ। ਇੱਥੇ ਅੱਜ ਗੱਟੇ ਲਾਏ ਆ, ਜਿਸ ਤਰ੍ਹਾਂ ਆਪਾਂ ਮਾਨਸਾ ਵਾਲੇ ਪਾਸੇ ਗੱਟੇ ਲਾਉਣੇ ਆ ਨਾ, ਉਸੇ ਤਰ੍ਹਾਂ ਇੱਥੇ ਗੱਟੇ ਲਾਏ ਆ। ਫਰਕ ਇੰਨਾ ਕੁ ਹੈਗਾ, ਜਿਹੜੇ ਇੱਥੇ ਗੱਟੇ ਨੇਗੇ ਇਹ ਪੱਥਰਾਂ ਦੇ ਨੇਗੇ। ਇੱਥੇ ਪੱਥਰ ਮਿਲਦੇ ਆ, ਇੱਕ ਸਕੰਜਾ ਜਿਹਾ ਮਿਲਦਾ ਤਾਰਾਂ ਦਾ ਬਣਿਆ ਹੋਇਆ ਬਕਸਾ ਜਿਹਾ, ਉਹ 'ਚ ਬੱਟੇ ਭਰ ਲੈਂਦੇ ਆ। ਉਹ ਬੱਟੇ ਚੱਕ ਕੇ ਜਿਹੜੀ ਆਪਣੀ JCB ਹੋ ਗਈ ਜਾਂ ਆਪਣਾ ਹੈਡਰਾ ਹੋ ਗਿਆ, ਉਹਦੇ ਨਾਲ ਧਰ ਦਿੰਦੇ ਆ ਇਹ। ਉਹ ਗੱਟੇ ਲੱਗੇ ਹੋਏ ਆ। ਫਰਕ ਇੰਨਾ ਕੁ ਵੀ ਇਹ ਗੱਟੇ ਪੱਥਰ ਦੇ ਹੈਗੇ, ਕਿਉਂਕਿ ਇੱਥੇ ਮੰਤਰੀ ਹੈਗੇ, ਲੀਡਰਾਂ ਜ਼ੋਰ ਆ, ਮੋਹਾਲੀ ਹੈਗਾ, ਇਧਰਲੇ ਪਾਸੇ ਇੰਨਾ ਕੁ ਫਰਕ ਰਹਿੰਦਾ ਹੈਗਾ। ਮਾਨਸਾ ਆਪਾਂ ਨੂੰ ਮਿੱਟੀ ਦੇ ਗੱਟੇ ਮਿਲਦੇ ਆ, ਉਹ ਵੀ ਜਿਸ ਦਿਨ ਚੱਕ ਕੇ ਲਾਉਣੇ ਹੁੰਦੇ ਆ, ਗੱਟਾ ਹੱਥ 'ਚ ਆ ਜਾਂਦਾ, ਸਿਉਂਖ ਨਾਲ ਖਾ ਜਾਂਦਾ ਹੈਗਾ। ਦੇਖੋ ਹਾਲਾਤ, ਹੁਣ ਹੋ ਗਏ 6:30, 6:30 ਵਜੇ ਇਹੋ ਜਿਹਾ ਮਾਹੌਲ ਬਣ ਗਿਆ, ਕਿਉਂਕਿ ਡੈਮ ਇੱਥੋਂ ਬਿਲਕੁਲ ਸਾਹਮਣੇ ਹੈਗਾ, 1.5 ਕਿਲੋਮੀਟਰ ਤੇ ਹੈਗਾ। ਜਦੋਂ ਉੱਥੋਂ ਫੱਟੇ ਚੱਕਦੇ ਆ, ਨਾਲ ਦੀ ਨਾਲ ਇੱਥੇ ਪਾਣੀ ਆ ਜਾਂਦਾ। ਜਿਹੜੀ ਆ ਸਪੀਡ ਆ ਪਾਣੀ ਦੀ ਬਹੁਤ ਜ਼ਿਆਦਾ ਆ ਇਹ, ਇਹਨੂੰ ਤੁਸੀਂ ਘੱਟ ਨਾ ਸਮਝਿਓ, ਕਿਉਂਕਿ ਉਹ ਸਾਹਮਣੇ ਡੈਮ ਆ, ਉਹ ਪਹਾੜ ਜਿਹਾ ਦਿਖਦਾ ਨਾ, ਉਹਦੇ ਨਾਲ ਹੀ ਡੈਮ ਹੈਗਾ। ਢਾਲ ਬਹੁਤ ਜ਼ਿਆਦਾ ਆ, ਢਾਲ ਹੋਣ ਕਰਕੇ ਸਪੀਡ ਆ ਪਾਣੀ ਦੀ, ਕਾਫੀ ਪਾਣੀ ਆ, ਇਹ ਘੱਟ ਨਹੀਂ ਹੈਗਾ। ਜਿਹੜੀ ਇਹਦੀ ਗਿਣਤੀ ਮਿਣਤੀ ਹੋਊਗੀ ਉਹ ਹੁਣ ਛੱਤਬੀੜ ਚਿੜੀਆ ਘਰ ਦੇ ਬੈਕ ਸਾਈਡ ਬੰਨ ਆ, ਉੱਥੇ ਹੋਊਗੀ। ਉੱਥੇ ਦੀ ਸਾਰੀ ਮਿਣਤੀ ਗਿਣਤੀ ਹੁੰਦੀ ਆ, ਉੱਥੇ ਆਪਾਂ ਪੁੱਛਾਂਗੇ ਵੀ ਇਹ ਕਿੰਨਾ ਪਾਣੀ ਆ। ਉੱਥੇ ਪਹੁੰਚਣ ਦਿਓ, ਹਜੇ ਉੱਥੇ ਇਹ ਪਹੁੰਚੇ ਨਹੀਂਗਾ, ਹਜੇ ਤਾਂ ਇਹ 2 ਕਿਲੋਮੀਟਰ ਪਿੱਛੇ ਫਿਰਦਾ ਗਾ। ਜਿਹੜਾ ਦੇਖਣ ਨੂੰ ਲੱਗਦਾ ਗਾ, ਦੇਖਣ ਨੂੰ ਹਾਲਾਤ ਹੁਣ ਫਿਰ ਵੀ ਡੈਮ ਅਕਸਰ ਬੇਸ਼ੱਕ ਉਹਦੇ ਗੇਟ ਘੱਟ ਖੋਲ੍ਹੇ ਆ, 2 ਇੰਚ ਖੋਲ੍ਹੇ ਆ, ਫਿਰ ਵੀ ਅਕਸਰ ਡੈਮ ਆ ਨਾ, 4 ਗੇਟ ਨੇਗੇ, ਚਾਰੋਂ ਗੇਟ ਖੋਲ੍ਹੇ ਵੇ ਹੈਗੇ, ਕਿਤੇ ਨਾ ਕਿਤੇ ਪੱਧਰ ਵਧਣਾ ਹੀ ਹੈਗਾ। ਵੈਸੇ ਖੋਲ੍ਹਣੇ ਚਾਹੀਦੇ ਨਹੀਂ ਸੀ, ਸਰ ਸਕਦਾ ਸੀ, ਕਿਉਂਕਿ ਡੈਮ ਪਹਿਲਾਂ ਹੀ 50% ਤੇ ਆ, ਕੋਈ ਜ਼ਿਆਦਾ ਭਰਿਆ ਤਾਂ ਹੈ ਨਹੀਂ ਸੀ ਇਹ। ਇੱਕ ਸਿਰਫ ਮੌਸਮ ਵਿਭਾਗ ਦੀ ਚੇਤਾਵਨੀ ਸੀ ਵੀ ਰਾਤ ਨੂੰ ਪਾਣੀ ਆ ਸਕਦਾ ਗਾ, ਉਸੇ ਕਰਕੇ ਇਹ ਖੋਲ੍ਹ ਲਏ। ਅਗਲੇ ਪਾਸੇ ਘੱਗਰ ਭਰਿਆ ਹੋਇਆ ਸਾਰਾ, ਚੰਡੀਗੜ੍ਹ ਤੋਂ ਲੈ ਕੇ ਰਤੀਏ ਤੱਕ ਫੁੱਲ ਆ ਬਿਲਕੁਲ, ਪਹਿਲਾਂ ਹੀ ਖਤਰੇ ਦੇ ਨਿਸ਼ਾਨ ਦੇ ਨੇੜੇ ਹੈਗਾ, ਛੱਡਣਾ ਚਾਹੀਦਾ ਨਹੀਂ ਸੀ ਪਾਣੀ ਇਹਦੇ ਵਿੱਚ। ਚਲੋ ਫਿਰ ਵੀ ਦੇਖਦੇ ਹਾਂ ਕਿੰਨਾ ਚਿਰ ਚੱਲੂ, ਹੁਣ ਸਵੇਰ ਤੱਕ ਚੱਲੂਗਾ। ਜੇ ਇਹਨਾਂ ਨੇ ਸਵੇਰ ਤੱਕ ਇਹ ਪਾਣੀ ਚਲਾਇਆ, ਫਿਰ ਕਿਤੇ ਨਾ ਕਿਤੇ ਖਤਰੇ ਦੇ ਬੱਦਲ 100% ਤੋਂ ਉੱਪਰ ਚਲੇ ਜਾਣਗੇ। ਇੱਕ ਬਾਰਿਸ਼ ਹੋ ਰਹੀ ਆ, ਕਿਣਮਣ ਕਣੀ ਸਟਾਰਟ ਹੋ ਗਈ ਇੱਥੇ, ਤਕਰੀਬਨ 6:45 ਹੋ ਚੱਲੇ, 6:45 ਦੇ ਲਗਭਗ ਜਿਹੜੀ ਕਿਣਮਣ ਕਣੀ ਆ ਬਰਸਾਤ ਸ਼ੁਰੂ ਹੋ ਗਈ। ਹੁਣ ਆ ਗਏ ਆਪਾਂ ਜੀਰਕਪੁਰ ਵਾਲੇ ਪੁਲ ਤੇ, ਜਿਹੜੇ ਪੁਲ ਤੋਂ ਆਪਾਂ ਹਰ ਰੋਜ਼ ਵੀਡੀਓ ਪਾਉਣੇ ਆ, ਉਸੇ ਪੁਲ ਤੇ ਆ ਗਏ ਆਪਾਂ। ਦੇਖੋ ਪਾਣੀ ਵਧਣ ਲੱਗ ਗਿਆ, ਉਹ ਦੇਖੋ ਸਾਹਮਣੇ ਲੱਗ ਗਿਆ ਨਾ ਟੱਕਰਾਂ ਮਾਰਨ ਜਿਹੜੇ ਕਿਨਾਰੇ ਜੇ ਹੈਗੇ ਸਾਰੇ ਪਾਸੇ। ਉਹ ਦੇਖੋ ਅੰਡੇਮਾਨ ਨਿਕੋਬਾਰ ਟਾਪੂ, ਆਹ ਟਾਪੂ ਆਪਾਂ ਨੂੰ ਵੱਧ ਹੀ ਨਾ ਹੁੰਦਾ ਨਾ ਪਹਿਲਾਂ, ਹੁਣ ਦੇਖੋ ਡੁੱਬ ਚੱਲਿਆ। ਇਹੋ ਜਿਹੇ ਹਾਲਾਤ ਬਣ ਗਏ ਸ਼ਾਮ ਦੇ। ਹੁਣ ਤਕਰੀਬਨ 7 ਵੱਜ ਚੁੱਕੇ ਆ, ਸੂਰਜ ਦੇਵਤਾ ਹੀ ਜਾ ਰਹੇ ਨੇਗੇ ਤੇ ਪਾਣੀ ਇਹਦੇ ਵਿੱਚ ਲਗਾਤਾਰ ਹੁਣ ਵਧਣ ਲੱਗ ਗਿਆ। ਰਾਤ ਨੂੰ ਕੋਈ ਜ਼ਿਆਦਾ ਨਹੀਂ ਵੱਧਦਾ, ਬਾਕੀ ਆਪਾਂ ਗੇੜਾ ਮਾਰਾਂਗੇ 10 ਕੁ ਵਜੇ, ਦੇਖਾਂਗੇ 10 ਕੁ ਵਜੇ ਕਿਹੋ ਜਿਹਾ ਮਾਹੌਲ ਹੈਗਾ। ਪਰ ਹੁਣ ਇੱਕ ਵਾਰੀ ਇਹ 'ਚ ਪਾਣੀ ਵਧਣ ਲੱਗ ਗਿਆ। ਕਿੰਨਾ ਖਾਲੀ ਕਰਦੇ ਡੈਮ ਨੂੰ, ਕਿੰਨਾ ਨੀਵਾਂ ਕਰਦੇ ਆ, ਉਹ ਗੱਲ ਬਾਅਦ ਦੀ ਆ, ਪਰ ਇੱਕ ਵਾਰੀ ਖੋਲ੍ਹ ਲਿਆ ਉਹਨਾਂ ਨੇ। ਨਵੇਂ ਦਰਖਤ, ਪੱਤੇ, ਹੋਰ ਇਹੋ ਜਿਹਾ ਕੁਝ ਆਉਣ ਲੱਗ ਗਿਆ ਹੁਣ ਇਹਦੇ ਵਿੱਚ। ਹੁਣ ਆਪਾਂ ਚੀਕੇ ਨੂੰ ਚੱਲਦੇ ਆਂ। ਸਾਰਾ ਘੱਗਰ ਭਰਿਆ ਹੋਇਆ ਹੈਗਾ। ਹੁਣ ਤੁਹਾਨੂੰ ਸਾਰਾ ਨੋਟ ਕਰਾਉਣਾ ਅੱਗੇ ਕੀ ਕੀ ਹਾਲ ਆ ਤੇ ਕਿਵੇਂ ਇਹਦੇ ਨਾਲ ਨਜਿੱਠਿਆ ਜਾਊ, ਸਾਰੀਆਂ ਗੱਲਾਂ ਕਰਾਂਗੇ। ਨਾਲ ਨਾਲ ਜਿਹੜਾ ਉੱਥੇ 144 ਵਾਲੇ ਧਾਰਾ ਵਾਲਾ ਗਾ, ਉਹ ਵੀ ਗੱਲ ਕਰਦੇ ਆਂ ਆਪਾਂ। ਹੁਣ ਆਪਾਂ ਚੱਲਦੇ ਆਂ ਚੀਕੇ। ਚੀਕੇ 8 ਵਜੇ ਹੁਣ ਹੋ ਗਿਆ 44,800, 44,800 ਦੇ ਨੇੜੇ ਲੱਗ ਲਿਆ। ਇੱਕ ਅੱਧਾ ਪੁਆਇੰਟ ਇੱਧਰ ਹੋ ਸਕਦਾ, 44,800 ਤੇ ਆ। ਇਹ ਸੀਗਾ 3-4 ਵਜੇ 44,500 ਤੇ। ਅੱਜ ਦੁਪਹਿਰੇ 3 ਵਜੇ ਦੇ ਲਗਭਗ ਉਦੋਂ 44,500 ਤੇ ਸੀ, ਹੁਣ 44,800 ਤੇ ਹੋ ਗਿਆ। ਕਿਤੇ ਨਾ ਕਿਤੇ ਚੀਕੇ ਪਾਣੀ ਵਧਿਆਗਾ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ khanauri। Khanauri ਪਹਿਲਾਂ 747.70 ਤੇ ਸੀਗਾ, 747 ਤੇ ਸੀਗਾ, 748 ਤੇ ਉਹਦਾ ਖਤਰੇ ਦਾ ਨਿਸ਼ਾਨ ਹੈਗਾ। ਮੈਂ ਤੁਹਾਨੂੰ ਦਿਨੇ ਵੀ ਕਿਹਾ ਸੀ ਵੀ ਉਹ ਖਤਰੇ ਦੇ ਨਿਸ਼ਾਨ ਨੂੰ ਟੱਚ ਕਰੂਗਾ, ਪਾਰ ਕਰੂਗਾ, ਤੇ ਉਹ ਕਿਤੇ ਨਾ ਕਿਤੇ ਪਾਰ ਕਰ ਗਿਆ। ਕਰਿਆ ਤਾਂ ਉਹਨੇ 1 ਇੰਚ ਆ। khanauri 748 ਦੇ ਨਿਸ਼ਾਨ ਆ ਖਤਰੇ ਦਾ, ਉਹਨੂੰ ਉਹ ਪਾਰ ਕਰ ਗਿਆ। ਜਿਹੜਾ ਚਾਂਦਪੁਰੇ ਆ, ਚਾਂਦਪੁਰੇ ਹੁਣ ਚੱਲ ਰਿਹਾ ਹੈਗਾ 14,000 ਪਲੱਸ, 14,000 ਤੋਂ 100-200 ਉੱਪਰ ਹੈਗਾ। ਪਹਿਲਾਂ ਦਿਨੇ ਚੱਲਦਾ ਸੀ 14,000 ਤੇ, ਤੜਕੇ ਥੋੜ੍ਹਾ ਜਿਹਾ ਹੋਰ ਘੱਟ ਸੀਗਾ, ਸ਼ਾਮ ਆਉਂਦੇ ਆਉਂਦੇ ਇਹ 14,000 ਤੋਂ ਉੱਪਰ ਚਲਾ ਗਿਆ। 10 ਵੱਜ ਗਏ ਹੁਣ, ਦੁਬਾਰੇ ਦੇਖਣ ਵਾਸਤੇ ਆਇਆ ਮੈਂ। ਜਿਹੜਾ ਮੁਬਾਰਕਪੁਰ ਪੁਲ ਆ, ਇਹ ਉਹੀ ਪੁਲ ਆ ਜਿਹਦੇ ਉੱਪਰ ਦੀ ਪਾਣੀ ਲੰਘਦਾ ਹੁੰਦਾ ਗਾ। ਜਿਹੜਾ ਡੈਮ 'ਚ ਪਾਣੀ ਖੋਲ੍ਹਿਆ ਹੋਇਆ, ਉਹੀ ਪਾਣੀ ਦੇਖਣ ਵਾਸਤੇ ਆਇਆ ਗਾ। ਪਾਣੀ ਸਾਰੇ ਘੱਗਰ ਦੇ ਵਿੱਚ ਹੈਗਾ। ਜਿਹੜਾ ਪੁਲ ਹੈਗਾ ਉਹਦੇ ਉੱਪਰਲੇ ਪਾਸੇ ਨੂੰ ਨਾਲ ਨਹੀਂ ਲੱਗਿਆ ਹਜੇ, ਥੱਲੇ ਹੈਗਾ। ਪੁਲ ਦੇ ਉੱਪਰ ਦੀ ਤਾਂ ਕੀ ਲੰਘਣਾ ਗਾ, ਪੁਲ ਤੋਂ ਥੱਲੇ ਹੈਗਾ ਤੇ ਪੁਲ ਦੇ ਨਾਲ ਵੀ ਨਹੀਂ ਲੱਗਿਆ, ਪੁਲ ਤੋਂ ਫੁੱਟ ਥੱਲੇ ਹੋਰ ਹੈਗਾ। ਜਿਹੜਾ ਪਹਾੜ ਹੈਗਾ ਨਾ, ਪੁਲ ਦੀ ਛੱਤ ਤੋਂ ਫੁੱਟ ਥੱਲੇ ਆ, ਉੱਪਰ ਦੀ ਤਾਂ ਕਿੱਥੇ ਹੋਣਾਗਾ, ਥੱਲੇ ਹੈਗਾ। ਜਿਹੜੀਆਂ ਝੁੱਗੀਆਂ ਝੋਪੜੀਆਂ ਇੱਧਰਲੇ ਪਾਸੇ, ਉਹਨਾਂ ਦੇ ਵਿੱਚ ਪਾਣੀ ਵੜ ਗਿਆ। ਜਿਹੜੀਆਂ ਝੁੱਗੀਆਂ ਝੋਪੜੀਆਂ ਇੱਧਰ, ਉਹਨਾਂ ਦੇ ਵਿੱਚ ਪਾਣੀ ਵੜ ਗਿਆ। ਜਿੰਨਾ ਚੌੜਾ ਪੁਲ ਆ ਇਹ ਚੱਲ ਸਾਰੇ ਦੇ ਵਿੱਚ ਰਿਹਾ ਹੈਗਾ, ਟੋਟਲ ਸਾਰੇ ਪੁਲ ਦੇ ਵਿੱਚ, ਪਰ ਪੁਲ ਦੇ ਨਾਲ ਨਹੀਂ ਲੱਗਿਆ, ਪੁਲ ਤੋਂ ਫੁੱਟ 1.5 ਫੁੱਟ ਥੱਲੇ ਚੱਲ ਰਿਹਾ ਹੈਗਾ। ਤੇ ਉਸ ਹੁਣ ਆਪਾਂ ਇਹਦੇ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਮਾਪ ਤੋਲ ਹਜੇ ਜਦੋਂ ਉੱਥੇ ਹੋਈ ਉਸ ਤੋਂ ਬਾਅਦ ਆਪਾਂ ਨੂੰ ਪ੍ਰੋਪਰ ਬੋਲ ਸਕਦੇ ਹਾਂ ਵੀ ਇੰਨਾ ਗਾ। ਇੱਕ ਦਿਨ ਪਹਿਲਾਂ ਰੌਲਾ ਪੈ ਗਿਆ ਸੀਗਾ ਕਿਉਂਕਿ 29 ਨੂੰ ਪਾਣੀ ਆਇਆਗਾ, ਉਹਨੂੰ ਵਿਭਾਗ ਨੇ 70,000 ਕਿਊਸਕ ਕਿਹਾ ਸੀਗਾ। ਉਸ ਤੋਂ ਬਾਅਦ ਜਿਹੜਾ ਦੁਬਾਰੇ ਪਾਣੀ ਆਇਆਗਾ 1 ਨੂੰ, ਉਹ ਉਸ ਤੋਂ ਵੱਧ ਸੀਗਾ।
1 ਇੰਚ ਉਸ ਤੋਂ ਵੱਧ ਸੀਗਾ, ਜਿਹੜੀ ਮੇਰੀ ਨਿਸ਼ਾਨੀ ਲਾਈ ਵੀ ਹੈ ਪੁਲ ਤੇ, ਉਹਦੇ ਨਾਲੋਂ ਵੱਧ ਸੀ ਤੇ ਪਰ ਵਿਭਾਗ ਨੇ ਘੱਟ ਲਿਖਿਆ ਉਹ, ਜਾਂ ਤਾਂ ਉਸ ਦਿਨ 70,000 ਨਹੀਂ ਸੀਗਾ ਤੇ ਜਾਂ ਫਿਰ ਕੱਲ 44,000 ਨਹੀਂ ਸੀ, ਉਹ 'ਚ ਕੋਈ ਫਰਕ ਹੈਗਾ। ਜਿਹੜਾ ਉੱਥੇ ਨਿਸ਼ਾਨੀ ਆ ਉਹ 'ਚ 1 ਇੰਚ ਉੱਚੇ ਸੀਗਾ। ਉਹ ਤੁਸੀਂ ਦੋਨੇ ਵੀਡੀਓ 'ਚ ਵੀ ਦੇਖ ਸਕਦੇ ਹੋ ਮੇਰੀਆਂ 'ਚ ਵੀ ਕਿਹੜੇ ਦਿਨ ਵੱਧਦਾ ਪਾਣੀ। ਉਹ 1 ਤਰੀਕ ਵਾਲੇ ਦਿਨ ਵੱਧਦਾ ਪਾਣੀ, ਪਰ ਪਤਾ ਨਹੀਂ ਕਿਉਂ ਉਹ ਉਹਦੇ ਮੇਰੀ ਗੱਲ ਚੱਕ ਲਈ ਸਾਰਿਆਂ ਨੇ, ਰੌਲਾ ਪੈ ਗਿਆ ਵੀ ਤੁਸੀਂ ਗੁੰਮਰਾਹ ਕਰਤਾ। ਤਾਂ ਕਰਕੇ ਹੁਣ ਮੈਂ ਕਿਓਸਕਾਂ ਦੇ ਵਿੱਚ ਇਹਨੂੰ ਕੁਝ ਬੋਲ ਨਹੀਂ ਸਕਦਾ। ਕਿਓਸਕਾਂ ਦਾ ਹਿਸਾਬ ਆਪਾਂ ਲਾਵਾਂਗੇ ਤੜਕੇ, ਜਦੋਂ ਉੱਥੇ ਆਪਾਂ ਨੂੰ ਅਫਸਰ ਮਿਲ ਗਏ ਉਹਨਾਂ ਨੂੰ ਪੁੱਛ ਕੇ। ਤੇ ਹੁਣ ਤੁਸੀਂ ਪਰ ਹਾਲਾਤ ਦੇਖੋ, ਜਿਹੜੇ ਹਾਲਾਤ ਨੇ ਉਹ ਤੁਹਾਡੇ ਅੱਖਾਂ ਦੇ ਸਾਹਮਣੇ ਆ ਗਏ। ਸਾਰਾ ਪਾਣੀ ਤੁਹਾਨੂੰ ਨੋਟ ਕਰਾਤਾ। ਸਰਦੂਲਗੜ੍ਹ ਰਹਿ ਗਿਆ। ਸਰਦੂਲਗੜ੍ਹ ਹੁਣ ਹੈਗਾ ਗਾ 19.6 ਤੇ, ਪਹਿਲਾਂ 19.2 ਤੇ ਸੀਗਾ ਸਵੇਰੇ, ਹੁਣ ਆਥਣੇ ਸ਼ਾਮ ਹੁੰਦੇ ਹੁੰਦੇ ਉਹ 19.6 ਤੇ ਵਗ ਗਿਆ। ਉਹਨੇ ਜਾਣਾ ਹੀ ਸੀਗਾ। ਜਦੋਂ ਹੁਣ ਚੀਕੇ ਵਧਿਆ, ਉਸ ਤੋਂ ਬਾਅਦ ਖਨੌਰੀ ਵਧਿਆ, ਚਾਂਦਪੁਰੇ ਵਧਿਆ ਤੇ ਫਿਰ ਜਿਹੜਾ ਸਰਦੂਲਗੜ੍ਹ ਆ ਸਿਰਸਾ, ਉੱਥੇ ਹੀ ਵਧਣਾ ਹੀ ਹੈਗਾ। ਸਿਰਸੇ ਵਾਲਿਆਂ ਨੂੰ ਮੈਂ ਫੇਰ ਕਹਿਣਾ ਵੀ ਤੁਸੀਂ ਪੂਰੀਆਂ ਤਿਆਰੀਆਂ ਰੱਖੋ, ਉਹੀ ਹਿਸਾਬ ਨਾਲ ਉਹਦਾ ਇੰਤਜ਼ਾਮ ਕਰੋ, ਕਿਉਂਕਿ ਜਿਹੜਾ ਪਾਣੀ ਆ ਇੰਨਾ ਸੌਖਾ ਪੈਂਡਾ ਇਸ ਵਾਰੀ ਨਹੀਂ ਸੜਦਾ, ਇਹ ਇੰਨਾ ਸੌਖਾ ਪਾਣੀ ਨਹੀਂ ਲੰਘਣਾ। ਅੱਜ ਪਹਿਲਾਂ ਦਿਨੇ ਚਾਂਸ ਹੋ ਗਏ ਸੀ, ਮੈਂ ਰਿਪੋਰਟ ਤਿਆਰ ਕਰ ਲਈ ਸੀਗੀ, 50-50% ਚਾਂਸ ਬਣ ਗਏ ਸੀਗੇ ਵੀ ਬਿਨਾਂ ਟੁੱਟੇ ਪਾਣੀ ਲੰਘੂਗਾ। ਜਿਹੜਾ ਹੁਣ ਪਾਣੀ ਇੱਥੇ ਪਹਿਲਾਂ ਗਿਆ ਹੋਇਆ ਨਾ, ਉਹਦੇ ਚਾਂਸ ਸੀਗੇ 50% ਵੀ ਬਿਨਾਂ ਟੁੱਟੇ ਪਾਣੀ ਨੇ ਲੰਘ ਜਾਣਾਗਾ। ਵੱਧ ਤੋਂ ਵੱਧ 18-19 ਹਜ਼ਾਰ ਤੇ ਜਾਊਗਾ chandpura ਸਾਈਫਨ, ਇਦੂ ਗਾਹਾਂ ਨਹੀਂ ਜਾਂਦਾ, ਟੱਪ ਜਾਣਾਗਾ। ਪਰ ਫਿਰ ਸ਼ਾਮ ਆਉਂਦੇ ਆਉਂਦੇ ਹਾਲਾਤ ਵਿਗੜ ਗਏ, ਉਹ ਮੈਨੂੰ ਵੀਡੀਓ ਡਿਲੀਟ ਮਾਰਨੀ ਪੈ ਗਈ, ਹਜੇ ਪਬਲਿਕ ਨਹੀਂ ਕੀਤੀ ਸੀ, ਇੰਨਾ ਕੁ ਚੰਗਾ ਰਹਿ ਗਿਆ ਮੈਂ। ਜੇ ਆਪਾਂ ਗੱਲ ਕਰ ਦਈਏ ਮੁੜ ਕੇ ਵਾਪਸ ਮੂੰਹ ਦੇ ਵਿੱਚ ਪੈਂਦੀ ਨਹੀਂਗੀ, ਔਖਾ ਹੋ ਜਾਂਦਾਗਾ। ਹਾਂ, ਇੱਕ ਗੱਲ ਹੋਰ, ਜਿਹੜਾ ਤੁਹਾਡਾ ਚਾਂਦਪੁਰੇ ਕੱਲ ਮਾੜਾ ਮੋਟਾ ਪ੍ਰਸ਼ਾਸਨ ਦੇ ਨਾਲ ਮਾੜਾ ਮੋਟਾ ਬੋਲਬਾਲਾ ਹੋਇਆ ਨਾ, ਉਹ ਤੇ ਤੁਹਾਨੂੰ ਇੱਕ ਗੱਲ ਦੱਸਦਾ ਮੈਂ। ਜਿਹੜਾ ਕੱਲ ਤੁਹਾਡਾ ਬੋਲਬਾਲਾ ਹੋਇਆਗਾ, ਉਹਦੇ ਤੇ ਤੁਹਾਡੇ ਤੇ ਕੋਈ ਛੋਟੀ ਮੋਟੀ ਕਾਰਵਾਈ ਹੋ ਸਕਦੀ ਆ, ਹੋਊਗੀ ਉਦੋਂ ਜਦੋਂ ਇਹ ਪਾਣੀ ਉੱਤਰ ਗਿਆ, ਇਸ ਪਾਸੋਂ ਰੌਲਾ ਨਿਬੜ ਗਿਆ ਨਾ, ਪਾਣੀ ਵਾਲਾ ਝੰਜਟ ਮੁੱਕ ਗਿਆ, ਉਸ ਤੋਂ ਬਾਅਦ ਤੁਹਾਡੀਆਂ ਤਸਵੀਰਾਂ ਖਿੱਚੀਆਂ ਹੋਣਗੀਆਂ, ਉੱਥੇ ਫੋਟੋਆਂ ਲਈਆਂ ਨਾ, ਉਹਦਾ ਕਰਕੇ ਮਾੜਾ ਮੋਟਾ ਤੁਹਾਡੇ ਤੇ ਕੋਈ ਛੋਟੀ ਮੋਟੀ ਕਾਰਵਾਈ ਹੋ ਸਕਦੀ ਆ। ਦੂਜੀ ਗੱਲ, ਤੁਸੀਂ ਪ੍ਰਸ਼ਾਸਨ ਦੇ ਨਾਲ ਉਲਝਣਾ ਨਹੀਂ ਹੈਗਾ ਗਾ। ਪ੍ਰਸ਼ਾਸਨ ਤੁਹਾਡੇ ਨਾਲ ਉਲਝਣ ਵਾਸਤੇ 1000% ਤਿਆਰ ਹੈਗਾ, ਤੁਸੀਂ ਬਿਲਕੁਲ ਨਹੀਂ ਉਲਝਣਾ ਗਾ, ਤੁਸੀਂ ਪਾਸਾ ਵੱਟਣਾ ਗਾ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਯਾਰ ਆਪਾਂ ਅੰਦਰ ਵੜ ਜਾਓ, ਉਹ ਗੱਲ ਹੈਗੀ, ਆਪਾਂ ਅੰਦਰ ਵੜਨ ਵਾਲੀ ਗੱਲ ਆ। ਤੁਸੀਂ ਚਾਹੇ ਮੈਨੂੰ ਮਾੜਾ ਕਹਿ ਲਓ ਹੁਣ, ਚਾਹੇ ਡਰ ਗਿਆ ਕਹਿ ਲਓ, ਕੁਛ ਵੀ ਮੈਨੂੰ ਕਹਿ ਸਕਦੇ ਹੋਗੇ, ਤੁਹਾਡਾ ਭਾਈ ਹੈਗਾ। ਤੇ ਪਰ ਤੁਸੀਂ ਪ੍ਰਸ਼ਾਸਨ ਦੇ ਨਾਲ ਉਲਝਣਾ ਨਹੀਂ ਹੈਗਾ ਗਾ, ਉਹ ਤੁਹਾਡੇ ਨਾਲ ਉਲਝਣ ਵਾਸਤੇ ਤਿਆਰ ਨੇ। ਅੱਜ ਜੇ ਕਿਤੇ ਮੀਂਹ ਨਾ ਆਉਂਦਾ, ਜੇ ਚਾਂਦਪੁਰੇ ਬਾਰਿਸ਼ ਨਾ ਹੁੰਦੀ ਅੱਜ, ਤਾਂ ਤੁਹਾਡੇ ਨਾਲ 1000% ਉਹਨਾਂ ਨੇ ਅੱਜ ਝਪਟ ਕਰਨੀ ਸੀਗੀ, ਕਿਉਂਕਿ ਤੁਸੀਂ ਉੱਥੇ ਮਿੱਟੀ ਦੀਆਂ ਟਰਾਲੀਆਂ ਲੈ ਕੇ ਜਾਣਾ ਸੀਗਾ ਤੇ ਉਹਨਾਂ ਨੇ ਤੁਹਾਨੂੰ ਚਿੰਬੜਨਾ ਸੀਗਾ, 1000% ਝਪਟ ਹੋਣੀ ਸੀਗੀ। ਇਹ ਤੁਸੀਂ ਮੇਰੀ ਗੱਲ ਕੰਨ 'ਚ ਪਾ ਲਓ, ਪ੍ਰਸ਼ਾਸਨ ਦੇ ਨਾਲ ਉਲਝਣਾ ਤਾਂ ਹੈ ਹੀ ਨਹੀਂਗਾ। ਪ੍ਰਸ਼ਾਸਨ ਦਾ ਸਹਿਯੋਗ ਕਰੋ, ਇਹ ਆਪਣਾ ਫਰਜ਼ ਬਣਦਾ ਗਾ, ਜਿਹੋ ਜਿਹਾ ਵੀ ਬਣਦਾ ਗਾ। ਜੇ ਗਲਤ ਕਰਦੇ ਆ ਤਾਂ ਆਪਾਂ ਵਿਰੋਧ ਕਰ ਸਕਦੇ ਆਂਗੇ, ਜੇ ਨਜਾਇਜ਼ ਕਰਦੇ ਆ। ਨਹੀਂ ਤਾਂ ਇਹੀ ਹੱਲ ਹੈਗਾ ਵੀ ਆਪਾਂ ਪਾਣੀ ਛੱਡਣ 'ਚ ਇੱਧਰ ਛੱਡਣਾ ਉੱਧਰ ਛੱਡਣਾ, ਤਾਂ ਸਹਿਯੋਗ ਦੇ ਨਾਲ ਛੱਡੋ। ਝਪਟ ਵਾਲੀ ਗੱਲ ਜਾਂ ਹੋਰ ਜਾਂ ਬੋਲਣ ਵਾਲੀ ਇਹੋ ਜਿਹਾ ਕੁਝ ਨਹੀਂ ਕਰਨਾ। ਮਾੜਾ ਮੋਟਾ ਕੱਲ ਕਿਸੇ ਜਵਾਕ ਤੋਂ ਕਿਸੇ ਅਫਸਰ ਦੇ ਨਾਲ ਟਰੈਕਟਰ ਲੱਗ ਗਿਆ ਹੋਊਗਾ, ਹੋਊਗਾ ਕੁਛ ਨਾ ਕੁਛ। ਮੇਰੇ ਕੋਲ ਇਹ ਰਿਪੋਰਟਾਂ ਪਹੁੰਚੀਆਂ ਗਈਆਂ, ਤਾਂ ਕਰਕੇ ਤੁਹਾਨੂੰ ਸੁਚੇਤ ਕਰਦਾ ਮੈਂ। ਤੁਸੀਂ ਪ੍ਰਸ਼ਾਸਨ ਦੇ ਨਾਲ ਨਹੀਂ ਉਲਝਣਾਗਾ, ਬਿਲਕੁਲ ਵੀ ਨਹੀਂ ਉਲਝਣਾਗਾ। ਆਪਾਂ ਉਲਝ ਸਕਦੇ ਨਹੀਂ ਹੈਗੇ। ਆਪਾਂ ਪਹਿਲਾਂ ਪਾਣੀ ਦੇ ਨਾਲ ਨਜਿੱਠਣਾਗਾ, ਉਸ ਤੋਂ ਬਾਅਦ ਬਾਕੀ ਗੱਲਾਂ ਸਾਰੀਆਂ ਬਾਅਦ ਦੀਆਂ ਰਹਿ ਗਈਆਂ, ਬੰਦ ਬਚਾਉਣਾ। ਠੀਕ ਦੋਸਤੋ, ਜਿਹੜਾ ਆਹ ਪਾਣੀ ਛੱਡਿਆ ਹੋਵੇਗਾ, ਇਹ ਕਿਊਸਕ ਆਪਾਂ ਨੂੰ ਲੱਗੂ ਤੜਕੇ ਪਤਾ ਹੈਗਾ। ਇਹ ਹੁਣ ਡੈਮ ਦੇ ਵਿੱਚੋਂ ਛੱਡਿਆ ਹੋਣ ਕਰਕੇ ਪਾਣੀ ਇਹ ਕਾਫੀ ਹੈ। ਤੁਹਾਨੂੰ ਪਤਾ ਹੀ ਹੈ ਜਦੋਂ ਡੈਮ ਦੇ ਵਿੱਚੋਂ ਪਾਣੀ ਛੱਡਦੇ ਆ, ਥੋੜਾ ਘਣਾ ਤਾਂ ਹੁੰਦਾ ਨਹੀਂ ਹੈਗਾ, ਕਾਫੀ ਪਾਣੀ ਆ ਇਹ। ਕੋਈ ਇੰਨਾ ਜ਼ਿਆਦਾ ਵੀ ਨਹੀਂ ਹੈਗਾ ਵੀ ਜਿਵੇਂ ਉਸ ਦਿਨ ਚੱਲਿਆ ਸੀ, 1 ਨੂੰ ਚੱਲਿਆ, 29 ਨੂੰ ਚੱਲਿਆ, ਓਨਾ ਪਾਣੀ ਨਹੀਂ ਹੈਗਾ। ਉਹਦੇ ਨੂੰ ਤਾਂ ਇਹ ਅੱਧੋਂ ਜਾਂ ਅੱਧੋਂ ਵੀ ਪੂਰਾ ਘੱਟ ਹੈਗਾ, ਤੇ ਪਰ ਹੁਣ ਡੈਮ ਜੋ ਛੱਡਿਆ ਹੋਣ ਕਰਕੇ ਜ਼ਿਆਦਾ ਹੈਗਾ। ਰਹਿ ਗਈ ਗੱਲ ਬਾਰਿਸ਼ ਦੀ, ਬਾਰਿਸ਼ ਦਾ ਅਲਰਟ ਹੈਗਾ ਗਾ, ਕਿਣਮਣ ਕਣੀ ਹੋ ਰਹੀ ਹੈਗੀ। ਜਿਵੇਂ ਹੁਣ ਮੈਂ ਰਾਤ ਨੂੰ ਗੇੜਾ ਮਾਰ ਕੇ ਆਇਆ ਸੀ ਨਾ 10 ਵਜੇ ਉਧਰਲੇ ਪਾਸੇ ਦੂਸਰੇ ਪੁਲ ਤੇ, ਤਾਂ ਉਦੋਂ ਬਾਰਿਸ਼ ਕਿਣਮਣ ਕਣੀਆਂ ਹੋ ਰਹੀਆਂ ਸੀਗੀਆਂ। ਉਹ ਝੜੀ ਜੀ ਇਧਰਲੇ ਪਾਸੇ ਸਾਰੇ ਕਿਤੇ ਹੈਗੀ ਹੈਗੀ। ਘਬਰਾਉਣ ਦੀ ਲੋੜ ਨਹੀਂ ਗੀ, ਸੁਚੇਤ ਰਹਿਣਾ ਜ਼ਰੂਰੀ ਹੈਗਾ। ਇਹੀ ਸੀਗੀਆਂ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ। ਮਿਲਦੇ ਹਾਂ ਆਪਾਂ ਕੱਲ ਨੂੰ ਇੱਕ ਨਵੀਂ ਵੀਡੀਓ ਨਾਲ, ਜਲਦੀ ਅਪਡੇਟ ਦੇਵਾਂਗਾ। ਇੱਕ ਮੇਰੀ ਰਿਕੁਐਸਟ ਹੈਗੀ, ਵੀਰ ਬਣ ਕੇ ਫੋਨ ਉਦੋਂ ਹੀ ਕਰੋ ਜਦੋਂ ਕੋਈ ਆਪਾਂ ਨੂੰ ਕੰਮ ਹੈਗਾ, ਕੋਈ ਕੰਮ ਦੀ ਗੱਲ ਦੱਸਣੀ ਹੈ ਜੋ ਲੋਕਾਂ ਦੇ ਕੰਮ ਆ ਸਕੇ, ਉਦੋਂ ਫੋਨ ਕਰੋ, ਤਾਂ ਮੈਨੂੰ ਫੋਨ ਚੱਕਣਾ ਵੀ ਸੌਖਾ ਹੈਗਾ। ਜਦੋਂ ਹੁਣ ਮੈਂ ਫੋਨ ਚੱਕ ਲੈਣਾ ਗਾ, ਅੱਗੋਂ ਕਹਿੰਦੇ ਨੇ ਬਾਈ ਪਾਣੀ ਕਿਵੇਂ ਆ। ਪਾਣੀ ਤਾਂ ਬਾਈ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦਿੰਦਾ ਗਾ। ਬਾਕੀ ਸਾਰਾ ਦਿਨ ਮੈਂ ਕਿਹੜਾ ਉੱਥੇ ਖੜਾ ਰਹਿਣਾ ਘੱਗਰ ਤੇ, 10 ਮਿੰਟ ਜਾਂਦਾ ਘਰੇ ਆ ਜਾਂਦਾ ਗਾ। ਤਾਂ ਕਰਕੇ ਮੇਰੀ ਰਿਕੁਐਸਟ ਆ, ਫੋਨ ਪਾਣੀ ਪੁੱਛਣ ਵਾਸਤੇ ਫੋਨ ਨਾ ਕਰੋ। ਜਦੋਂ ਕੋਈ ਕੰਮ ਆ ਕਿਸੇ ਦੇ ਆਪਾਂ ਕੰਮ ਆ ਸਕੀਏ, ਉਦੋਂ ਫੋਨ ਲਾਓ, ਉਦੋਂ ਤੁਹਾਡਾ ਫੋਨ ਚੱਕੂ, ਰਿਪਲਾਈ ਤੁਹਾਨੂੰ 5 ਮਿੰਟ 'ਚ ਮਿਲੂਗਾ। ਹਾਂ, ਕੋਈ ਨਾ ਕੋਈ ਕੰਮ ਦੀ ਗੱਲ ਹੋਵੇ, ਪਾਣੀ ਪੁੱਛਣ ਵਾਸਤੇ ਫੋਨ ਨਾ ਆਵੇ। ਜੇ ਪਾਣੀ ਪੁੱਛਣ ਵਾਸਤੇ ਫੋਨ ਆਉਂਦਾ ਬਾਈ, ਫਿਰ ਮੈਨੂੰ ਬਲੌਕ ਕਰਨਾ ਪੈਂਦਾ। 5-5 6-6 ਮਿਸ ਕਾਲ ਆਉਂਦੀਆਂ ਲਗਾਤਾਰ। ਜਦੋਂ ਮੈਂ ਇੱਕ ਵਾਰੀ ਕੱਟ ਦੇਣਾ ਨਾ, ਤਾਂ ਦੁਬਾਰੇ ਦੁਬਾਰੇ ਫੋਨ ਆਉਂਦਾ, ਫਿਰ ਮੈਨੂੰ ਬਲੌਕ ਕਰਨਾ ਪੈਂਦਾ। ਜਿੰਨਾ ਚਿਰ ਬਲੌਕ ਨਹੀਂ ਕਰਦਾ, ਉਨਾ ਚਿਰ ਬਾਈ ਤੁਸੀਂ ਫੋਨ ਲਾਉਣੋਂ ਹਟਦੇ ਨਹੀਂ ਵਿੱਚ ਵਿੱਚ ਬੰਦੇ ਯਾਰ। ਬਲੌਕ ਕਰਨਾ ਮੈਨੂੰ ਵਧੀਆ ਨਹੀਂ ਲੱਗਦਾ ਬਾਈ। ਸਤਿ ਸ਼੍ਰੀ ਅਕਾਲ।